ਬੰਦ ਕਰ। ਦੋਸਤੋ, ਇਹ ਸਿੰਘ ਸਾਹਿਬ ਧਰਮਕੋਟ ਨੂੰ ਮੈਂ ਅਕਸਰ ਦੇਖਦਾ ਔਰ ਬੜੀ ਮਿਹਨਤ ਕਰਦੇ ਆ। ਔਰ ਇੱਕ ਖਾਸੀਅਤ ਜਿਹੜੀ ਇਹਨਾਂ ਦੀ, ਇੱਕ ਤੁਹਾਡੇ ਨਾਲ ਗੱਲ ਕਰਨੀ ਬਾਬਾ, ਤੁਹਾਡੀ ਇੱਕ ਬਾਂਹ ਹੈ ਨਹੀਂ ਇਹਨਾਂ ਦੀ।
ਬਾਂਹ ਨਹੀਂ ਜੀ।
ਇੱਥੇ ਚੰਗੇ ਭਲੇ ਜਿਹੜੇ ਉਹ ਮੰਗਦੇ ਫਿਰਦੇ ਆ, ਚੰਗੇ ਭਲੇ ਹੱਟੇ ਕੱਟੇ ਜਿਹੜੇ ਆ, ਪਰ ਇਹ ਸਿੰਘ ਸਾਹਿਬ ਆ। ਬਾਬਾ, ਬਾਂਹ ਨੂੰ ਹੋਇਆ ਕੀ ਸੀਗਾ?
ਬਾਂਹ ਟੋਕੇ ਚ ਆ ਗਈ ਜੀ, ਕੁੱਤੇ ਕੋਲ ਦੇ।
ਟੋਕੇ ਚ?
ਹਾਂਜੀ।
ਕਿੰਨਾ ਚਿਰ ਹੋ ਗਿਆ?
ਮੈਂ ਨੌਵੀਂ ਚ ਪੜ੍ਹਦਾ ਹੁੰਦਾ ਸੀ ਤਕਰੀਬਨ ਵੀਹ ਸਾਲ ਦੇ ਲਾਗੇ।
ਅੱਛਾ, ਛੋਟੇ ਜਦੋਂ।
ਹਾਂਜੀ ਹਾਂਜੀ।
ਅੱਛਾ ਅੱਛਾ। ਤੇ ਇਹ ਘੋੜਾ ਕਦੋਂ ਦਾ ਬਣਾਇਆ?
ਇਹਨੂੰ ਹੋ ਗਿਆ ਚਾਰ ਸਾਲ।
ਚਾਰ ਸਾਲ।
ਹਾਂਜੀ।
ਵਧੀਆ ਰੁਜ਼ਗਾਰ ਚੱਲਦਾ?
ਹਾਂਜੀ, ਰੋਟੀ ਪਾਣੀ ਚੱਲੀ ਜਾਂਦਾ ਵਧੀਆ।
ਬੱਚੇ ਪੜ੍ਹਦੇ ਆ?
ਬੱਚੇ ਪੜ੍ਹਦੇ। ਹਾਂਜੀ।
ਤੇ ਧਰਮਕੋਟ ਏਰੀਏ ਕਿਸੇ ਨੇ ਕਿਤੋਂ ਵੀ ਸਮਾਨ ਲਿਆਣਾ ਜਾਂ ਲਿਜਾਣਾ ਹੋਵੇ, ਬਾਬਾ ਜੀ ਆਪਣਾ ਨੰਬਰ ਬੋਲੋ ਇੱਕ ਤੁਸੀਂ।
ਚੁਰਾਸੀ ਤਿੰਨ ਉਨਾਸੀ ਜੀ।
ਹਾਂ।
ਚੁਰਾਸੀ ਤਿੰਨ ਉਨਾਸੀ ਜੀ।
ਹਾਂਜੀ।
ਬਾਨਵੇਂ ਤਿੰਨ ਉਨਾਸੀ ਜੀ।
ਇੱਕ ਵਾਰੀ ਫਿਰ ਬੋਲ ਦਿਓ।
ਚੁਰਾਸੀ ਤਿੰਨ ਉਨਾਸੀ ਜੀ, ਬਾਨਵੇਂ ਤਿੰਨ ਉਨਾਸੀ।
ਹਾਂ, ਥੋੜਾ ਪਿੱਛੇ ਹੋ।
ਹਾਂਜੀ।
ਬਾਬਾ ਜੀ, ਨਾਮ ਕੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ।
ਹਾਂਜੀ।
ਰਹਿੰਦੇ ਤੁਸੀਂ ਕਿੱਥੇ ਹੋ?
ਆਪਣਾ ਜਲੰਧਰ ਰੋਡ ਤੇ ਰਹਿ ਜੀ ਬਾਬਾ ਮਸਤਾਨ ਸਾਹਿਬ ਦੇ ਉੱਤੇ।
ਤੇ ਕਿੰਨੇ ਵਜੇ ਤੋਂ ਕਿੰਨੇ ਕੁ ਵਜੇ ਤੱਕ ਫੇਰ?
ਜਦੋਂ ਫੋਨ ਆ ਜਾਏ ਜੀ ਉਦੋਂ ਨਿਕਲ ਜਾਈਦਾ, ਪੰਜ ਵਜੇ ਫੋਨ ਆ ਜਾਏ, ਪੰਜ ਵਜੇ ਘਰੋਂ ਨਿਕਲ ਜਾਈਦਾ, ਤੇ ਰਾਤ ਨੂੰ ਨੌ ਵਜੇ ਫੋਨ ਆ ਗਿਆ ਤਾਂ ਵੀ ਚੱਲ
ਅੱਛਾ। ਤੇ ਤੁਹਾਨੂੰ ਇਹ ਕੋਈ ਪ੍ਰੋਬਲਮ ਨਹੀਂ ਆਉਂਦੀ ਚਲਾਉਣ ਲੱਗਿਆ? ਸਭ ਸਟਾਰਟ ਹੈ?
ਨਹੀਂ ਨਹੀਂ ਹੈ ਤਾਂ ਕਿੱਕ ਸਟਾਰਟ ਹੀ ਆ ਜੀ।
ਹਾਂ।
ਤੇ ਪਹਿਲਾਂ ਜਦੋਂ ਸਟਾਰਟਿੰਗ ਕੀਤਾ ਸੀ ਕੰਮ ਉਦੋਂ ਥੋੜੀ ਪ੍ਰੋਬਲਮ ਆਉਂਦੀ ਸੀ, ਹੁਣ ਗੇਜ ਪਈ ਆ, ਹੁਣ ਤਾਂ ਵਧੀਆ ਚੱਲੀ ਜਾਂਦਾ ਹਾਂਜੀ।
ਵਧੀਆ ਕੰਮ ਚੱਲਦਾ ਹੈ। ਤੇ ਬ੍ਰੇਕ ਬਰੂਕ ਮੈਂ ਪਰਲੇ ਪਾਸੇ ਹੁੰਦੀ ਹੈ ਨਾ?
ਬ੍ਰੇਕ ਇੱਧਰ ਪੈਰ ਨਾਲ ਚੱਲ ਜਾਂਦੀ ਹੈ ਜੀ, ਪੈਰ ਵਾਲੀ ਬ੍ਰੇਕ, ਤੇ ਕਲੱਚ ਇੱਧਰ ਕੀਤਾ ਹੋਇਆ ਜੀ ਇਹਦਾ।
ਅੱਛਾ ਅੱਛਾ ਅੱਛਾ। ਸੱਜਾ ਕੀਤਾ ਹੈ।
ਹਾਂਜੀ।
ਅੱਛਾ
ਤੇ ਉਧਰ ਬ੍ਰੇਕ ਦੂਜੀ ਮੋਹਰਲੀ ਕੀਤੀ ਹੋਈ ਹੈ, ਜੇ ਕਿਤੇ ਐਮਰਜੈਂਸੀ ਪੈ ਜਾਏ ਤਾਂ ਬ੍ਰੇਕ ਉਹ ਵੀ ਲਾ ਲਈ ਜਾਂਦੀ।
ਅੱਛਾ, ਉਹਨਾਂ ਲਾ ਲੈਂਦੇ ਹੈ।
ਹਾਂਜੀ
ਵੈਸੇ ਪੈਰ ਚ ਤੇ ਕਲੱਚ ਐਸਾ ਜਵਨੇ ਕਰ ਲਿਆ।
ਹਾਂਜੀ।
ਸੋ ਦੇਖੋ ਦੋਸਤੋ ਦੋਸਤੋ ਮੇਰੇ ਵੀਰ ਨੂੰ ਸਲੂਟ ਆ। ਤੇ ਬਾਬਾ ਜੀ, ਇਹ ਵੀਡੀਓ ਪਾਉਣੀ ਮੈਂ ਨੈਟ ਤੇ।
ਠੀਕ ਹੈ ਜੀ,
ਤੇ ਦੋਸਤੋ, ਇਹ ਚੋਂ ਆ ਜੇ ਪੰਜ ਸੌ ਰੁਪਈਆ, ਇਹ ਚੋਂ ਆ ਜੇ ਅੱਠ ਸੌ, ਇਹ ਚੋਂ ਆ ਜੇ ਹਜ਼ਾਰ ਰੁਪਈਆ, ਉਹ ਬਾਬਾ ਜੀ ਦਾ।
ਕੋਈ ਗੱਲ ਨਹੀਂ, ਮਿਹਰਬਾਨੀ।
ਠੀਕ ਹੈ ਬਾਬਾ ਜੀ, ਤੁਹਾਨੂੰ ਵਿਖਾ ਕੇ, ਕਿਉਂਕਿ ਮੈਨੂੰ ਵੀਡੀਓ ਪੈਸੇ ਆਉਣੇ ਆ, ਸੱਚੀ ਗੱਲ ਆ,
ਕੋਈ ਗੱਲ ਨਹੀਂ, ਤੇ ਗਰੀਬ ਲੋਕਾਂ ਦਾ
ਮੈਨੂੰ ਇਸ ਵੀਡੀਓ ਤੋਂ ਪੈਸੇ ਆਉਣੇ ਆ। ਉਹ ਆ ਜੇ ਪੰਜ ਸੌ, ਹਜ਼ਾਰ, ਉਹ ਇਹਨਾਂ ਦੀ ਕਿਸਮਤ ਆ। ਜਿੰਨੇ ਆ ਕੇ ਬਾਬਾ ਜੀ ਨੂੰ ਵਿਖਾ ਕੇ ਤੇ ਬਾਬਾ ਜੀ ਤੁਹਾਡੇ ਸੇਵਾ ਤੁਹਾਡੇ ਹਵਾਲੇ ਕਰਦੇ, ਠੀਕ ਆ? ਕਿਉਂਕਿ ਬੜਾ ਵਧੀਆ ਲੱਗਾ ਯਾਰ, ਇੱਕੋ ਹੱਥ ਤੇ ਇੰਨੀ ਮਿਹਨਤ।
ਕੋਈ ਗੱਲ ਨਹੀਂ,
ਇਹ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਚੰਗੇ ਭਲੇ ਹੋ ਕੇ ਮੰਗਦੇ ਰਹਿੰਦੇ ਆ।
ਮੰਗਦੇ ਪੈਸੇ।
ਬਾਬਾ ਜੀ, ਬਹੁਤ ਵਧੀਆ, ਬਹੁਤ ਲੱਗਾ।
ਬਹੁਤ ਵਧੀਆ ਭਾਜੀ, ਮਿਹਰਬਾਨੀ, Thank you.
ਓਕੇ, ਧੰਨਵਾਦ।